ਧੰਨ ਵਾਹਿਗੁਰੂ ਜੀਓ। ਕਬੀਰ ਸੋਈ ਕੁਲ ਭਲੀ, ਜਾਂ ਕੁਲ ਹਰ ਕੋ ਦਾਸ। ਜਿਹ ਕੁਲ ਦਾਸ ਨ ਊਪਜੈ, ਸੋ ਕੁਲ ਟਾਕ ਪਲਾਸ। ਕਬੀਰ ਹੈ ਗਏ ਬਾਹਨ ਸਘਨ ਘਨ, ਲਾਖ ਤਜਾ ਫਹਿਰਾ। ਯਾ ਸੁਖ ਤੇ ਭਿਖਿਆ ਭਲੀ, ਜੋ ਹਰ ਸਿਮਰਤ ਦਿਨ ਜਾਹਿ। ਯਾ ਸੁਖ ਤੇ ਭਿਖਿਆ ਭਲੀ, ਜੋ ਹਰ ਸਿਮਰਤ ਦਿਨ ਜਾਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਵੱਡੇ ਭਾਗ ਬਖਸ਼ਿਸ਼ ਕੀਤੇ ਹਨ। ਆਪਾਂ ਸਭਨਾਂ ਨੂੰ ਹਜ਼ੂਰ ਨੇ ਆਪਣੀ ਮੁਬਾਰਕ ਸੁਹਬਤ ਸੰਗਤ ਵਿੱਚ ਜੁੜ ਬੈਠਣ ਦਾ ਇਹ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਬੜੇ ਅਦਬ ਸਤਿਕਾਰ ਪ੍ਰੇਮ ਨਾਲ ਆਪ ਜੀ ਨੇ ਗੁਰੂ ਮਹਾਰਾਜ ਦੀ ਪਾਵਨ ਬਾਣੀ ਦੇ ਪਾਠ ਅਤੇ kirtan ਗੁਰੂ ਸਵਾਰਿਆਂ ਪਾਸੋਂ ਸਰਵਣ ਕੀਤੇ ਹਨ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕ, ਜਿਨ੍ਹਾਂ ਦੀ ਲੜੀਵਾਰ ਕਥਾ ਵਿਚਾਰ ਆਪਾਂ ਰਲ ਮਿਲ ਕੇ ਸੰਗਤੀ ਰੂਪ ਵਿੱਚ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਸਾਂਝਿਆਂ ਕਰਨ ਦਾ ਯਤਨ ਕਰ ਰਹੇ ਹਾਂ। ਭਗਤ ਜੀ ਮਹਾਰਾਜ ਦੇ ਇਹਨਾਂ ਪਾਵਨ ਸ਼ਲੋਕਾਂ ਦਾ ਆਪ ਜੀ ਨੇ ਪਾਠ ਸਰਵਣ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਨੰਬਰ 1370 ਉੱਪਰ ਇਹ ਮੁਬਾਰਕ ਸ਼ਲੋਕ ਸੁਭਾਇਮਾਨ ਨੇ।
ਸਭ ਤੋਂ ਵੱਡੀ ਮਹਿਮਾ ਵਡਿਆਈ ਭਗਤ ਜੀ ਮਹਾਰਾਜ ਨੇ ਪਰਮੇਸ਼ਰ ਦੇ ਨਾਮ ਦੀ ਕੀਤੀ ਹੈ। ਕੋਈ ਬਹੁਤ ਕੀਮਤੀ ਗਹਿਣਾ, ਕੀਮਤੀ ਜਵਾਹਰਾਤ, ਹੀਰਾ ਜਿਸ ਡੱਬੇ ਵਿੱਚ, ਜਿਸ ਬਾਕਸ ਵਿੱਚ ਪਾ ਕੇ ਰੱਖਿਆ ਹੋਵੇ, ਉਸ ਬਾਕਸ ਨੂੰ ਵੀ ਬੜੀ ਸੰਭਾਲ ਦੇ ਨਾਲ, ਬੜੇ ਧਿਆਨ ਦੇ ਨਾਲ, ਉਚੇਚ ਦੇ ਨਾਲ ਰੱਖਿਆ ਜਾਂਦਾ ਹੈ। ਕਈ ਵਾਰ ਬਾਕਸ, ਉਹ ਚੀਜ਼ ਜਿਹਦੇ ਵਿੱਚ ਕੀਮਤੀ ਦੌਲਤ ਜਾਂ ਗਹਿਣਾ ਪਾਇਆ ਗਿਆ, ਕੀਮਤੀ ਹੀਰਾ ਰੱਖਿਆ ਗਿਆ, ਉਹ ਬੜਾ ਸਸਤਾ ਹੁੰਦਾ ਹੈ। ਬੜੇ ਸਧਾਰਨ ਜਿਹੀ ਚੀਜ਼ ਦਾ ਬਣਿਆ, ਬੜਾ ਸਸਤਾ ਜਿਹਾ। ਉਹਨੂੰ ਫਿਰ ਕਿਸੇ ਚੀਜ਼ ਵਿੱਚ ਅੱਗੇ ਲਪੇਟ ਕੇ ਬੜੇ ਸਾਂਭ ਕੇ, ਬੜੇ ਤਰੀਕੇ ਦੇ ਨਾਲ, ਇਹਤਿਆਤ ਦੇ ਨਾਲ ਰੱਖਿਆ ਜਾਂਦਾ ਹੈ। ਜਦੋਂ ਕੋਈ ਦੂਜਾ ਜੀਅ ਪੁੱਛਦਾ ਵੀ ਆਪਾਂ ਇੰਨੇ ਸਸਤੇ ਜਿਹੇ ਡੱਬੇ ਦੀ ਇੰਨੀ ਕੇਅਰ ਕਿਉਂ ਕਰ ਰਹੇ ਹਾਂ, ਇੰਨਾ ਧਿਆਨ ਕਿਉਂ ਦੇ ਰਹੇ ਹਾਂ, ਤਾਂ ਜ਼ਿੰਮੇਵਾਰ ਬੰਦਾ ਜਵਾਬ ਦਿੰਦਾ ਕਿਉਂਕਿ ਇਹਦੇ ਵਿੱਚ ਕੀਮਤੀ ਹੀਰਾ ਹੈ। ਇਸ ਡੱਬੇ ਨੇ ਉਸ ਕੀਮਤੀ ਹੀਰੇ ਨੂੰ ਸਾਂਭਿਆ ਹੋਇਆ ਤੇ ਇਸ ਕਰਕੇ ਅਸੀਂ ਇਹਨੂੰ ਸੰਭਾਲ ਰਹੇ ਹਾਂ। ਹੁਣ ਕੀਮਤ ਹੀਰੇ ਦੀ ਹੈ, ਸਾਂਭਿਆ ਨਾਲ ਉਹ ਬਾਹਰ ਵਾਲਾ ਡੱਬਾ ਜਾਂ ਬਾਕਸ ਵੀ ਜਾ ਰਿਹਾ ਕਿਉਂਕਿ ਉਹਦੇ ਵਿੱਚ ਕੀਮਤੀ ਵਸਤੂ ਹੈ। ਇਹ ਦੇਹੀ ਪੰਜਾਂ ਤੱਤਾਂ ਦੀ ਰਚਨਾ ਹੈ। ਕਿਸ ਕਰਕੇ ਅਮੋਲਕ ਹੈ, ਕਿਉਂ ਉੱਤਮ ਹੈ? ਕਿਉਂਕਿ ਮਨੁੱਖ ਦੇ ਅੰਦਰ ਇੱਕ ਚੀਜ਼ ਹੈ ਜਿਸ ਨੂੰ ਮਹਾਰਾਜ ਨੇ ਵਿਵੇਕ ਕਿਹਾ, ਸਮਝ ਕਿਹਾ, ਅਕਲ ਕਿਹਾ। ਜਿਨ੍ਹਾਂ ਨੂੰ ਅਸੀਂ ਭਗਤ ਕਹਿੰਦੇ ਹਾਂ, ਗੁਰਮੁਖ ਕਹਿੰਦੇ ਹਾਂ, ਪਰਮੇਸ਼ਰ ਦੇ ਪਿਆਰੇ ਆਖਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ, ਜਿਨ੍ਹਾਂ ਬਾਬਤ ਕਬੀਰ ਜੀ ਮਹਾਰਾਜ ਨੇ ਕਿਹਾ ਕਿ ਉਹਨਾਂ ਦੀ ਦੇਹੀ ਤੇ ਪਵਿੱਤਰ ਹੈ ਹੀ ਹੈ, ਉਹਨਾਂ ਦੀ ਰਸਨਾ ਤੇ ਅਮੋਲਕ ਹੈ ਹੀ ਹੈ, ਕਿਉਂਕਿ ਉਹ ਪਰਮੇਸ਼ਰ ਦੇ ਨਾਮ ਨਾਲ ਜੁੜੇ ਹੋਏ ਲੋਕ ਨੇ, ਬਲਕਿ ਉਹ ਨਗਰੀ ਵੀ, ਉਹ ਥਾਂ ਵੀ ਸਤਿਕਾਰ ਦੀ ਪਾਤਰ ਬਣ ਜਾਂਦੀ ਹੈ ਜਿੱਥੇ ਉਹ ਲੋਕ ਵਸਦੇ ਹਨ, ਜਿੱਥੇ ਉਹ ਲੋਕ ਰਹਿੰਦੇ ਹਨ, ਕਿਉਂਕਿ ਉੱਥੇ ਉਹ ਸਤ ਸੰਗਤ ਦੀ ਸਿਰਜਣਾ ਕਰਦੇ ਨੇ। ਨੇਕ ਆਚਰਣ ਵਾਲੇ ਪੁਰਖ ਦੇ ਵਸੇਬਾ ਵੀ ਦੁਨੀਆ ਬੜੇ ਪ੍ਰੇਮ ਦੇ ਨਾਲ ਜਾਂ ਸਤਿਕਾਰ ਦੇ ਨਾਲ ਉਸ ਜਗ੍ਹਾ ਨੂੰ ਤੱਕਦੀ ਹੈ।
ਕਬੀਰ ਜੀ ਮਹਾਰਾਜ ਕਹਿੰਦੇ ਨੇ ਵੀ ਇਹ ਦਰਅਸਲ ਦੇਹੀ ਤੇ ਪੰਜਾਂ ਤੱਤਾਂ ਦੀ ਹੀ ਹੈ, ਜਿਵੇਂ ਦੀ ਬਾਕੀ ਮਨੁੱਖਾਂ ਦੀ ਹੈ। ਪਰ ਕਿਉਂਕਿ ਕੀਮਤੀ ਵਸਤੂ ਜਿਵੇਂ ਕਿਸੇ ਭਾਂਡੇ ਵਿੱਚ ਪੈ ਜਾਏ ਤੇ ਉਹ ਭਾਂਡੇ ਦੀ ਵੀ ਆਪਣੀ ਅਹਿਮੀਅਤ ਬਣ ਜਾਂਦੀ ਹੈ। ਜਿਵੇਂ ਕਿਸੇ ਡੱਬੇ ਦੇ ਵਿੱਚ ਕੀਮਤੀ ਹੀਰੇ ਪਏ ਹੋਣ ਤਾਂ ਉਸ ਡੱਬੇ ਨੂੰ ਵੀ ਸਾਂਭਿਆ, ਸੰਭਾਲਿਆ ਅਤੇ ਖਾਸ ਧਿਆਨ ਦਿੱਤਾ ਜਾਂਦਾ ਹੈ। ਠੀਕ ਇਸੇ ਢੰਗ ਨਾਲ ਜਿਸ ਹਿਰਦੇ ਦੇ ਵਿੱਚ ਪਰਮੇਸ਼ਰ ਦਾ ਅਮੋਲਕ ਨਾਮ ਵਸ ਗਿਆ, ਵਾਹਿਗੁਰੂ ਦੀ ਯਾਦ ਟਿਕ ਗਈ ਹੈ, ਜਿਸ ਦਾ ਕਿਰਦਾਰ ਉਤਮ ਹੋ ਗਿਆ, ਉਹ ਦੇਹੀ ਵੀ ਸਤਿਕਾਰ ਦੀ ਪਾਤਰ ਮੰਨੀ ਜਾਂਦੀ ਹੈ ਤੇ ਲੋਕ ਉਸ ਦਾ ਆਦਰ ਕਰਦੇ ਨੇ। ਨਾਂ ਤੇ ਆਖਰ ਅਸੀਂ ਕਿਸੇ ਦੇਹੀ ਦਾ ਹੀ ਰੱਖਦੇ ਹਾਂ। ਜਦੋਂ ਕੋਈ ਮਨੁੱਖ ਜਨਮ ਲੈਂਦਾ ਹੈ, ਇੰਨੇ ਮਨੁੱਖਾਂ ਦੀ ਭੀੜ ਵਿੱਚ ਉਹਦਾ ਕੀ ਨਾਮ ਹੋਵੇਗਾ, ਉਹਦੀ ਕੀ ਪਛਾਣ ਹੋਵੇਗੀ, ਉਹਨੂੰ ਕੀ ਕਹਿ ਕੇ ਬੁਲਾਇਆ ਜਾਏਗਾ? ਫਿਰ ਵੱਡੇ ਘਰ ਦੇ ਮਾਂ-ਬਾਪ ਆਦਿਕ ਉਸ ਬੱਚੇ ਦਾ ਨਾਮ ਰੱਖਦੇ ਨੇ ਵੀ ਇੰਨੇ ਮਨੁੱਖਾਂ ਵਿੱਚ ਇਹਦੀ ਵੀ ਕੋਈ ਪਛਾਣ ਹੋਏ। ਉਸ ਦੀ ਪਛਾਣ ਵਾਸਤੇ ਉਹਦਾ ਨਾਂ ਰੱਖਿਆ ਜਾਂਦਾ ਹੈ। ਕਿਸੇ ਨੇ ਕੋਈ ਨਾਂ ਰੱਖ ਲਿਆ, ਕਿਸੇ ਨੇ ਕੋਈ ਨਾਂ ਰੱਖ ਲਿਆ। ਮਾਪਿਆਂ ਦੇ ਘਰ ਇੱਕ ਬਾਲਕ ਪੈਦਾ ਹੋਇਆ, ਪਰਿਵਾਰ ਨੇ ਉਹਨੂੰ ਪਛਾਣ ਦਿੱਤੀ, ਇਹਦਾ ਨਾਂ ਕਬੀਰ ਹੋਏਗਾ। ਕਬੀਰ ਜੀ ਆਪਣਾ ਬਚਪਨ ਹੰਢਾਉਂਦੇ ਨੇ, ਜਵਾਨੀ ਹੰਢਾਉਂਦੇ ਨੇ, ਆਪਣੀ ਕਿਰਤਕਾਰ ਕਰਦੇ ਨੇ। ਕਬੀਰ ਜੀ ਦਾ ਨਾਮ ਉਵੇਂ ਹੀ ਮਾਪਿਆਂ ਨੇ ਰੱਖਿਆ ਜਿਵੇਂ ਦੂਜੇ ਮਾਂ-ਬਾਪ ਹਰ ਕੋਈ ਆਪਣੇ ਬੱਚੇ ਦਾ ਰੱਖਦਾ ਹੈ। ਉਹਨਾਂ ਨੇ ਇਹ ਸੋਚ ਕੇ ਨਹੀਂ ਸੀ ਰੱਖਿਆ ਵੀ ਕਬੀਰ ਸ਼ਬਦ ਅਸੀਂ ਇਸ ਕਰਕੇ, ਇਹ ਨਾਂ ਇਸ ਕਰਕੇ ਰੱਖਣ ਲੱਗੇ ਹਾਂ ਕਿਉਂਕਿ ਦੁਨੀਆ ਦਾ ਸਤਿਕਾਰ ਕਰੇ। ਕਬੀਰ ਜੀ ਦਾ ਸਤਿਕਾਰ ਉਹਨਾਂ ਦੇ ਕਰਮ, ਉਹਨਾਂ ਦੇ ਕਿਰਦਾਰ, ਉਹਨਾਂ ਦੇ ਵਿਹਾਰ, ਉਹਨਾਂ ਦੇ ਆਚਰਣ ਔਰ ਉਹਨਾਂ ਦੀ ਕਮਾਈ ਕਰਕੇ ਬਣਿਆ। ਨਾ ਤੇ ਉਹਨਾਂ ਦੇ ਕੋਲ ਲੋੜੀਂਦੀ ਦੌਲਤ ਸੀ, ਨਾ ਸ਼ੌਹਰਤ ਸੀ, ਨਾ ਕੋਈ ਸਮਾਜ ਜਾਂ ਕੋਈ ਉੱਚੀ ਰਾਜਨੀਤਿਕ ਪਦਵੀ ਸੀ, ਨਾ ਹੀ ਕੋਈ ਬਹੁਤ ਉੱਚੇ ਮਜ਼ਹਬੀ ਅਦਾਰਿਆਂ ਦੇ ਉਹ ਆਗੂ ਸਨ। ਉਹਨਾਂ ਦੀ ਪਛਾਣ ਜਿਹੜੀ ਹੈ, ਉਹਨਾਂ ਦੀ ਭਗਤੀ, ਉਹਨਾਂ ਦੀ ਬੰਦਗੀ, ਉਹਨਾਂ ਦੇ ਕਰਮ ਕਰਕੇ ਹੈ। ਉਹਨਾਂ ਨੇ ਜਿਹੜੀ ਚੀਜ਼ ਨੂੰ ਕਮਾਇਆ ਉਹ ਹੈ ਭਗਤੀ, ਬੰਦਗੀ, ਇਬਾਦਤ। ਇੱਕ ਉਦਾਹਰਣ ਸਾਂਝੀ ਕਰਦਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਦਰਬਾਰ ਵਿੱਚ ਰਬਾਬੀ ਸਿੱਖ kirtan ਕਰਦੇ ਸਨ। ਹਜ਼ੂਰ ਮਹਾਰਾਜ ਦੀ ਮੁਬਾਰਕ ਬਾਣੀ ਵਿੱਚੋਂ ਉਹਨਾਂ ਨੇ ਸ਼ਬਦ ਗਾਇਨ ਕੀਤਾ, ਪੌੜੀ ਗਾਇਨ ਕੀਤੀ ਤੇ ਪੌੜੀ ਦੀ ਜਿਹੜੀ ਟੇਕ ਬਣਾਈ ਉਹ ਸੀ ਨਿਹਚਲ ਏਕ ਖੁਦਾਏ ਏਕ ਬੰਦਾ ਅਬਿਨਾਸ਼ੀ।
ਇਸ ਪੰਕਤੀ ਦਾ ਅਰਥ ਹੈ, ਖੁਦਾਵੰਦ ਪਰਮੇਸ਼ਰ ਸਦਾ ਕਾਇਮ ਰਹਿਣ ਵਾਲਾ ਹੈ। ਜਿਹੜਾ ਮਨੁੱਖ ਉਸ ਪਰਮੇਸ਼ਰ ਦੀ ਸਿਫਤ ਕਰਦਾ ਹੈ, ਵਡਿਆਈ 'ਚ ਜੁੜਦਾ ਹੈ, ਨਾਮ 'ਚ ਜੁੜਦਾ ਹੈ, ਸਿਫਤ ਸਲਾਹ ਨਾਲ ਇਕਸੁਰ ਹੁੰਦਾ ਹੈ, ਉਹ ਵੀ ਖੁਦਾ ਵਰਗਾ ਹੋ ਜਾਂਦਾ ਹੈ, ਰੱਬ ਵਰਗਾ ਹੋ ਜਾਂਦਾ ਹੈ। ਉਹਦੀ ਸੁਰਤ ਵੀ ਅਚਲ ਹੈ, ਮਨ ਟਿਕਾਊ ਵਿੱਚ ਹੈ, ਉਹ ਭਟਕਣਾ ਤੋਂ ਮੁਕਤ ਰਹਿੰਦਾ ਹੈ। ਦੀਵਾਨ ਦੀ ਸਮਾਪਤੀ ਤੋਂ ਬਾਅਦ ਹਜ਼ੂਰ ਮਹਾਰਾਜ ਦੇ ਕੋਲ ਪਾਤਸ਼ਾਹ ਦੀ ਹਜ਼ੂਰੀ 'ਚ ਕੁਝ ਸਿੱਖ ਬੈਠੇ ਸਨ। ਉਹਨਾਂ ਵਿੱਚੋਂ ਇੱਕ ਸਿੱਖ ਨੇ ਮਹਾਰਾਜ ਨੂੰ ਪੁੱਛਿਆ, ਹਜ਼ੂਰ, ਖੁਦਾ ਤੇ ਨਿਹਚਲ ਹੈ, ਇਹ ਗੱਲ ਸਮਝ ਆਉਂਦੀ ਹੈ ਵੀ ਖੁਦਾ ਆਉਂਦਾ ਜਾਂਦਾ ਨਹੀਂ, ਰੱਬ ਜੰਮਦਾ ਮਰਦਾ ਨਹੀਂ, ਉਹ ਸਦਾ ਕਾਇਮ ਰਹਿਣ ਵਾਲੀ ਹਸਤੀ ਹੈ। ਪਰ ਜਿਹੜਾ ਵੱਡੇ ਸਤਿਗੁਰਾਂ ਨੇ, ਧੰਨ ਗੁਰੂ ਅਰਜਨ ਸਾਹਿਬ ਨੇ ਇਸ ਪੰਕਤੀ ਵਿੱਚ ਇਹ ਬਖਸ਼ਿਸ਼ ਕੀਤੀ ਹੈ, ਇੱਕ ਬੰਦਾ ਬਿਨਾਸ਼ੀ, ਉਸ ਇੱਕ ਪਰਮੇਸ਼ਰ ਨਾਲ ਜੁੜ ਕੇ ਉਸ ਦਾ ਬੰਦਾ ਵੀ ਸਦੀਵ ਕਾਲ ਸੱਚ ਹੋ ਨਿਬੜਦਾ ਹੈ, ਕਾਇਮ ਰਹਿ ਜਾਂਦਾ ਹੈ, ਉਹ ਰੱਬ ਵਰਗਾ ਹੋ ਜਾਂਦਾ ਹੈ, ਉੱਚਾ ਹੋ ਜਾਂਦਾ ਹੈ। ਇਸ ਭਾਵ ਨੂੰ, ਇਸ ਗੁਹਜ ਅਰਥ ਨੂੰ ਥੋੜ੍ਹਾ ਹੋਰ ਖੁੱਲ੍ਹ ਕੇ ਸਮਝਾਓ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਫਰਮਾਇਆ, ਹੁਜ਼ੂਰ ਕਹਿਣ ਲੱਗੇ, ਤੁਹਾਨੂੰ ਇਸ ਦਾ ਅਰਥ ਦੱਸਦੇ ਹਾਂ, ਪਰ ਉਸ ਤੋਂ ਪਹਿਲਾਂ ਤੁਸੀਂ ਇੱਕ ਸਵਾਲ ਦਾ ਜਵਾਬ ਦੇਵੋ। ਪੁੱਛੋ ਮਹਾਰਾਜ, ਪ੍ਰਸ਼ਨ ਕੀ ਹੈ? ਹਜ਼ੂਰ ਨੇ ਕਿਹਾ, ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਿਸ ਵੇਲੇ ਭਗਤ ਕਬੀਰ ਜੀ ਇਸ ਸੰਸਾਰ ਵਿੱਚ ਹੋਏ, ਕਾਫੀ ਅਰਸਾ ਪਹਿਲਾਂ ਹੋਏ, ਕਈ ਸੌ ਸਾਲ ਹੋ ਗਏ, ਉਸ ਵੇਲੇ ਕਿਹੜਾ ਬਾਦਸ਼ਾਹ ਇਸ ਧਰਤੀ ਦੇ ਉੱਤੇ, ਇਸ ਭੂਮੀ ਦੇ ਉੱਤੇ ਜਾਂ ਇਸ ਮੁਲਕ ਦੇ ਉੱਤੇ ਕਿਹੜੇ ਬਾਦਸ਼ਾਹ ਦਾ ਰਾਜ ਸੀ, ਕਿਹਦੀ ਹਕੂਮਤ ਸੀ? ਹੁਣ ਸੁਭਾਵਿਕ ਹੈ, ਹਰ ਮਨੁੱਖ ਇਤਿਹਾਸ ਵਿੱਚ ਲੋੜੀਂਦੀ ਦਿਲਚਸਪੀ ਰੱਖਦਾ ਹੈ। ਪੋਲਿਟਿਕਸ ਵਿੱਚ ਵੀ ਕਈ ਲੋਕ ਦਿਲਚਸਪੀ ਰੱਖਦੇ ਨੇ, ਪਰ ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਅੰਕੜਿਆਂ ਨੂੰ, ਤੱਥਾਂ ਨੂੰ ਯਾਦ ਰੱਖਦੇ ਨੇ। ਦਿਲਚਸਪੀ ਸਾਡੀ ਥੋੜ੍ਹੀ ਬਹੁਤ ਆਪਣੀ ਲੋੜ ਮੁਤਾਬਕ, ਵਿੱਤ ਮੁਤਾਬਕ ਹੁੰਦੀ ਹੈ। ਬਹੁਤਾਤ ਆਪਾਂ ਜਿੰਨੇ ਵੀ ਬੈਠੇ ਹੋਏ ਹਾਂ, ਹੋ ਸਕਦਾ ਸਾਨੂੰ ਪ੍ਰੈਜ਼ੀਡੈਂਟ ਦਾ ਨਾਂ ਵੀ ਪੂਰਨ ਤੌਰ 'ਤੇ ਪਤਾ ਨਾ ਹੋਵੇ, ਕਦੋਂ ਉਹ ਇਸ ਪਦਵੀ ਉੱਤੇ ਬੈਠਿਆ ਸਾਨੂੰ ਉਹ ਸਾਲ ਸੰਨ ਵੀ ਪਤਾ ਨਾ ਹੋਵੇ, ਅਗਲੀ ਚੋਣ ਕਦੋਂ ਹੋਏਗੀ। ਸਾਡੀ ਜ਼ਿੰਦਗੀ ਆਮ ਆਪਣੇ ਤਰੀਕੇ ਨਾਲ ਚੱਲਦੀ ਹੈ। ਬਹੁਤੀਆਂ ਵੱਡੀਆਂ ਜਾਂ ਆਸੇ-ਪਾਸੇ ਦੀਆਂ ਗੱਲਾਂ ਵੱਲ ਅਸੀਂ ਬਹੁਤ ਕਈ ਵਾਰ, ਕਿਉਂਕਿ ਸਾਨੂੰ ਲੱਗਦਾ ਕਿ ਕੀ ਫਰਕ ਪਏਗਾ।
ਹਾਂ, ਜਿਹੜਾ ਮਨੁੱਖ ਲਗਾਤਾਰ ਸਮਾਚਾਰ ਖੇਤਰ, ਖਬਰਾਂ ਦੇ ਖੇਤਰ ਨਾਲ ਜੁੜਿਆ ਰਹਿੰਦਾ ਹੈ, ਪੜ੍ਹਦਾ ਹੈ, ਸੁਣਦਾ ਹੈ, ਦਿਲਚਸਪੀ ਰੱਖਦਾ ਹੈ, ਉਹਨੂੰ ਕੁਝ ਨਾ ਕੁਝ ਆਪਣੀ ਦਿਲਚਸਪੀ ਮੁਤਾਬਕ ਪਤਾ ਹੁੰਦਾ ਹੈ। ਪਰ ਬੀਤੇ ਦਾ ਕਈ ਵਾਰ ਬੰਦਾ ਖਹਿੜਾ ਛੱਡ ਦਿੰਦਾ ਹੈ ਵੀ ਹੁਣ ਦਾ ਜਾਣੋ, ਹੁਣ ਕੀ ਹੋ ਰਿਹਾ ਹੈ, ਕਰੰਟ ਅਫੇਅਰਸ ਕੀ ਨੇ, ਪਿਛਲਾ 200 ਸਾਲ ਪਹਿਲਾਂ ਕੀ ਹੋਇਆ, 100 ਸਾਲ ਪਹਿਲਾਂ ਕੀ ਹੋ ਗਿਆ, 300 ਸਾਲ ਪਹਿਲਾਂ ਕੀ ਹੋ ਗਿਆ, ਕਿਹੜਾ ਰਾਜਾ ਆਇਆ, ਉਹਨੇ ਕਿੰਨੀ ਹਕੂਮਤ ਕੀਤੀ। ਇੰਨਾ ਯਾਦ, ਇੰਨਾ ਧਿਆਨ ਜਾਂ ਇੰਨੀ ਇਸ ਪਾਸੇ ਦੀ ਦਿਲਚਸਪੀ ਬਹੁਤ ਵਿਰਲੇ ਵਾਂਝੇ ਮਨੁੱਖ ਰੱਖਦੇ ਨੇ, ਜਿਹੜੇ ਲਗਾਤਾਰ ਇਤਿਹਾਸ ਨਾਲ ਜੁੜੇ ਰਹਿੰਦੇ ਹੋਣ। ਕਿੰਨੇ ਰਾਜੇ ਆਏ, ਕਿੰਨੇ ਬਾਦਸ਼ਾਹ ਆਏ, ਕਿੰਨੇ ਤੁਰ ਗਏ, ਕੌਣ ਕਿੰਨਾਂ ਨੂੰ ਯਾਦ ਕਰਦਾ ਹੈ? ਉਹਨਾਂ ਨੂੰ ਯਾਦ ਕਰਨ 'ਚ ਸਾਨੂੰ ਲਾਭ ਵੀ ਕੀ ਹੈ? ਅਸੀਂ ਤੇ ਆਪਣੀ ਜ਼ਿੰਦਗੀ, ਆਪਣਾ ਆਲਾ ਦੁਆਲਾ, ਆਪਣੀਆਂ ਜ਼ਿੰਮੇਵਾਰੀਆਂ, ਆਪਣੀ ਦੌੜ ਭੱਜ ਵੇਖਣੀ ਹੈ। 200, 300, 1000 ਸਾਲ ਪਹਿਲਾਂ ਕਿਹੜਾ ਰਾਜਾ, ਕਿਹੜਾ ਬਾਦਸ਼ਾਹ ਆਇਆ, ਤੁਰ ਗਿਆ, ਇਹਨਾਂ ਕੌਣ ਚੇਤੇ 'ਚ ਰੱਖੇ? ਉਹਨਾਂ ਬਾਰੇ ਜਾਣ ਕੇ ਕਰਾਂਗੇ ਵੀ ਕੀ? ਆਮ ਬੰਦਾ ਇਹੀ ਸੋਚਦਾ ਹੈ। ਹੁਣ ਜਦੋਂ ਹਜ਼ੂਰ ਨੇ ਪ੍ਰਸ਼ਨ ਕੀਤਾ ਵੀ ਜਿਸ ਵੇਲੇ ਭਗਤ ਕਬੀਰ ਜੀ ਮਹਾਰਾਜ ਹੋਏ, ਉਸ ਵੇਲੇ ਕਿਹੜੇ ਬਾਦਸ਼ਾਹ ਦਾ ਉਸ ਧਰਤੀ ਤੇ ਰਾਜ ਸੀ ਜਿੱਥੇ ਕਬੀਰ ਜੀ ਵੱਸਦੇ ਸਨ? ਹੁਣ ਇਹ ਸੁਭਾਵਿਕ ਹੈ, ਬੜਾ ਜਨਰਲ ਜਿਹਾ, ਆਮ ਜਿਹਾ ਪ੍ਰਸ਼ਨ ਹੈ ਤੇ ਕੋਈ ਜ਼ਰੂਰੀ ਨਹੀਂ ਇਹਦਾ ਜਵਾਬ ਹਰ ਇੱਕ ਨੂੰ ਪਤਾ ਹੋਵੇ, ਇੰਨੀ ਸਮਝ ਕੋਈ ਰੱਖੇ ਜਾਂ ਇੰਨੀ ਦਿਲਚਸਪੀ ਕੋਈ ਰੱਖੇ। ਉਹ ਇੱਕ ਦੂਜੇ ਨੂੰ ਪੁੱਛ ਰਹੇ ਸਨ, ਤੈਨੂੰ ਪਤਾ ਹੈ? ਦੂਜਾ ਪੁੱਛਦਾ ਹੈ, ਜੇ ਤੁਹਾਨੂੰ ਪਤਾ ਹੈ ਤੁਸੀਂ ਦੱਸੋ। ਅਖੀਰ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਨੂੰ ਉਹ ਕਹਿਣ ਲੱਗੇ, ਮਹਾਰਾਜ ਵੀ ਇੰਨਾ ਤਾਂ ਸਾਨੂੰ ਧਿਆਨ ਨਹੀਂ, ਕਈ ਵਾਰ ਵੱਡਿਆਂ ਤੋਂ, ਦਾਨਿਆਂ ਤੋਂ, ਜਾਣਕਾਰਾਂ ਤੋਂ ਬੜਾ ਬੀਤੇ ਦਾ ਸੁਣੀਦਾ, ਪਰ ਇੰਨਾ ਚੇਤਾ ਨਹੀਂ ਸਾਨੂੰ ਵੀ ਕਿਹੜਾ ਰਾਜਾ, ਕਿਹੜਾ ਬਾਦਸ਼ਾਹ ਉਸ ਵੇਲੇ ਰਾਜ ਕਰਦਾ ਸੀ। ਹਜ਼ੂਰ ਨੇ ਪੁੱਛਿਆ, ਤੁਸੀਂ ਕਬੀਰ ਜੀ ਨੂੰ ਜਾਣਦੇ ਹੋ? ਕਹਿੰਦੇ ਜੀ ਹਾਂ ਮਹਾਰਾਜ, ਉਹਨਾਂ ਦੀਆਂ ਤੇ ਸਾਖੀਆਂ ਸਾਡੇ ਵੱਡੇ ਸਾਨੂੰ ਘਰਾਂ 'ਚ ਸੁਣਾਉਂਦੇ ਨੇ, ਉਹਨਾਂ ਦੀਆਂ ਗੱਲਾਂ ਅਕਸਰ ਹੀ ਹੁੰਦੀਆਂ ਨੇ। ਆਪ ਜੀ ਦੇ ਗੁਰਮਤਿ ਦੀਵਾਨ ਵਿੱਚ ਆਈਦਾ ਤੇ ਇੱਥੇ ਵੀ ਬਾਣੀ ਦੀ ਗੱਲ ਸੁਣੀਦੀ ਏ, ਉਹਨਾਂ ਦੇ ਉਪਦੇਸ਼, ਉਹਨਾਂ ਦੇ ਬਚਨ ਪੜ੍ਹੀਦੇ ਨੇ, ਗਾਈਦੇ ਨੇ। ਕਬੀਰ ਜੀ ਨੂੰ ਕੌਣ ਨਹੀਂ ਜਾਣਦਾ? ਹਰ ਕੋਈ ਜਾਣਦਾ ਹੈ। ਹਜ਼ੂਰ ਮਹਾਰਾਜ ਕਹਿਣ ਲੱਗੇ ਵੀ ਅਜੀਬ ਗੱਲ ਹੈ ਨਾ, ਜਿਸ ਦਾ ਰਾਜ ਰਿਹਾ ਹੋਵੇ, ਜਿਸ ਦਾ ਹੁਕਮ ਚੱਲਿਆ ਹੋਵੇ, ਜਿਸ ਨੂੰ ਦੁਨੀਆ ਨੇ ਸਲਾਮਾਂ ਕੀਤੀਆਂ ਹੋਣ, ਜਿਨ੍ਹਾਂ ਦੇ ਖੁਤਬੇ ਪੜ੍ਹੇ ਗਏ ਹੋਣ, ਜਿਨ੍ਹਾਂ ਦੇ ਫਰਮਾਨ ਜਾਰੀ ਹੋਏ ਹੋਣ, ਜਿਨ੍ਹਾਂ ਨੇ ਆਪਣਾ ਕਾਨੂੰਨ ਲਾਗੂ ਕੀਤਾ ਹੋਵੇ, ਉਹਨਾਂ ਨੂੰ ਤੁਸੀਂ ਭੁੱਲ ਗਏ ਹੋ। ਇੱਕ ਗਰੀਬ ਸਧਾਰਨ ਪਰਿਵਾਰ ਵਿੱਚ ਪੈਦਾ ਹੋਏ, ਅੰਤਾਂ ਦੀ ਗਰੀਬੀ ਵਿੱਚ ਬੜੀਆਂ ਚੀਜ਼ਾਂ ਦੀ ਥੁੜ ਰਹੀ, ਕੋਈ ਉੱਚੀ ਸਮਾਜਿਕ ਰਾਜਨੀਤਿਕ ਪਦਵੀ ਕੋਲ ਨਹੀਂ ਸੀ, ਪਰ ਤੁਸੀਂ ਉਹਨਾਂ ਨੂੰ ਫਿਰ ਵੀ ਜਾਣਦੇ ਹੋ, ਉਹਨਾਂ ਦਾ ਨਾਂ ਜਾਣਦੇ ਹੋ, ਉਹਨਾਂ ਦੀਆਂ ਸਾਖੀਆਂ ਜਾਣਦੇ ਹੋ, ਫਿਰ ਉਹਨਾਂ ਨੇ ਬਚਨ ਕੀ ਕਹੇ ਉਹਨਾਂ ਦੀ ਵੀ ਤੁਸੀਂ ਚਰਚਾ ਕਰਦੇ ਹੋ ਤੇ ਉਹਨਾਂ ਬਾਰੇ ਤੁਸੀਂ ਕਈ ਤਰ੍ਹਾਂ ਦੀਆਂ ਵਿਚਾਰਾਂ ਆਪਸ ਵਿੱਚ ਸਾਂਝੀਆਂ ਕਰਦੇ ਹੋ। ਐਸਾ ਕਿਉਂ? ਆਖਿਆ ਮਹਾਰਾਜ, ਉਹ ਫਿਰ ਰੱਬ ਦੇ ਬੰਦੇ ਜੋ ਹੋਏ। ਜਦੋਂ ਰੱਬ ਦੀ ਗੱਲ ਚੱਲੇਗੀ ਤੇ ਰੱਬ ਦੇ ਬੰਦਿਆਂ ਦੀ ਗੱਲ ਨਾਲ ਹੀ ਤੁਰੇਗੀ। ਪਰਮੇਸ਼ਰ ਦੀ ਗੱਲ ਹੋਏਗੀ, ਪਰਮੇਸ਼ਰ ਨੂੰ ਪਿਆਰ ਕਰਨ ਵਾਲਿਆਂ ਦੀ, ਉਹਦੀ ਬੰਦਗੀ ਤੇ ਇਬਾਦਤ ਕਰਨ ਵਾਲਿਆਂ ਦੀ ਚਰਚਾ ਵੀ ਹੁੰਦੀ ਰਹੇਗੀ। ਜਿੰਨੇ ਵੀ ਧਰਮ ਨੂੰ, ਦੀਨ ਨੂੰ, ਰੱਬ ਨੂੰ ਮੰਨਣ ਵਾਲੇ ਲੋਕ ਨੇ, ਉਹ ਆਪਣੇ ਤੋਂ ਪਹਿਲਾਂ ਹੋ ਗੁਜ਼ਰੇ ਰੱਬ ਤੋਂ, ਰੱਬ ਦੇ ਬੰਦੇ, ਪਰਮੇਸ਼ਰ ਨੂੰ ਮੰਨਣ ਵਾਲਿਆਂ ਦੀ ਗੱਲ ਬੜੇ ਮਾਣ ਨਾਲ ਕਰਨਗੇ, ਸਦਾ ਹੀ ਕਰਦੇ ਰਹਿਣਗੇ। ਇਸ ਕਰਕੇ ਰੱਬ ਦੇ ਬੰਦੇ ਤਾਂ ਸਦਾ ਹੀ ਦਿਮਾਗ 'ਚ ਰਹਿੰਦੇ ਨੇ, ਸੁਰਤ 'ਚ ਰਹਿੰਦੇ ਨੇ। ਆਖਰ ਪਰਮੇਸ਼ਰ ਦੀ ਸਿਫਤ ਸਲਾਹ ਕਰਨ ਦੀ ਜਾਂਚ ਅਸੀਂ ਉਹਨਾਂ ਦੇ ਜੀਵਨ ਤੋਂ ਹੀ ਤਾਂ ਸਿੱਖਦੇ ਹਾਂ, ਉਹਨਾਂ ਤੋਂ ਹੀ ਤਾਂ ਪ੍ਰੇਰਨਾ ਲੈਂਦੇ ਹਾਂ, ਉਹਨਾਂ ਦੀਆਂ ਸਾਖੀਆਂ ਤੋਂ ਹੀ ਤਾਂ ਸਾਨੂੰ ਲਗਨ ਲੱਗਦੀ ਹੈ, ਸਾਡੇ ਅੰਦਰ ਵੀ ਪ੍ਰੇਮ ਜਾਗਦਾ ਹੈ। ਅਸੀਂ ਵੀ ਜਦੋਂ ਚੰਗੇ ਕੰਮ ਦੀ ਗੱਲ ਕਰਦੇ ਹਾਂ ਤੇ ਚੰਗੇ ਲੋਕਾਂ ਦੀ ਗੱਲ ਨਾਲ ਹੀ ਤੁਰ ਪੈਂਦੀ ਹੈ। ਉਹਨਾਂ ਚੰਗੇ ਲੋਕਾਂ ਦੀਆਂ ਉਦਾਹਰਨਾਂ ਲੈ ਕੇ, ਸਾਖੀਆਂ ਲੈ ਕੇ, ਉਹਨਾਂ ਦੇ ਜੀਵਨ ਚਰਿੱਤਰ, ਉਹਨਾਂ ਦੀਆਂ ਘਟਨਾਵਾਂ, ਉਹਨਾਂ ਦੇ ਇਤਿਹਾਸ, ਉਹਨਾਂ ਦੇ ਬਚਨਾਂ ਨੂੰ ਪੜ੍ਹ ਕੇ ਹੀ ਤਾਂ ਮਨੁੱਖ ਆਪਣਾ ਜੀਵਨ ਸਵਾਰਦਾ ਹੈ। ਪਾਤਸ਼ਾਹ ਕਹਿੰਦੇ ਬਸ ਬਾਣੀ ਦੀ ਇਸ ਪੰਕਤੀ ਦਾ ਭਾਵ ਔਰ ਤੁਹਾਡੇ ਪ੍ਰਸ਼ਨ ਦਾ ਜਵਾਬ ਇਹੀ ਹੈ। ਹੁੰਦੇ ਉਹ ਵੀ ਸਧਾਰਨ ਘਰਾਂ 'ਚ ਪੈਦਾ ਆਮ ਮਨੁੱਖਾਂ ਵਰਗੇ ਮਨੁੱਖ ਹੀ ਨੇ, ਪਰ ਉਹਨਾਂ ਦੀ ਕਮਾਈ ਉਹਨਾਂ ਨੂੰ ਉੱਚਿਆਂ ਕਰ ਦਿੰਦੀ ਏ। ਜਿਹੜਾ ਰੱਬ ਦੀ ਇਬਾਦਤ ਵਿੱਚ ਜੁੜਦਾ ਹੈ ਉਹ ਰੱਬ ਜਿਹਾ ਹੀ ਹੋ ਜਾਂਦਾ ਹੈ। ਪਰਮੇਸ਼ਰ ਆਪਣੀ ਹੋਂਦ ਕਰਕੇ ਸਥਿਰ ਹੈ, ਭਗਤ ਆਪਣੇ ਕਰਮ ਕਰਕੇ ਸਥਿਰ ਹੈ। ਰੱਬ ਸਦਾ ਕਾਇਮ ਰਹਿੰਦਾ ਹੈ ਆਪਣੀ ਹੋਂਦ ਕਰਕੇ, ਭਗਤ ਸਦਾ ਕਾਇਮ ਰਹਿੰਦਾ ਹੈ ਆਪਣੀ ਕਮਾਈ ਕਰਕੇ। ਰੱਬ ਦਾ ਬੰਦਾ ਸਥਿਰ, ਕਾਇਮ ਤੇ ਜਿਉਂਦਾ ਰਹਿੰਦਾ ਹੈ ਆਪਣੇ ਉੱਚੇ ਜੀਵਨ ਕਰਕੇ, ਜਿਹੜਾ ਉਸਨੇ ਜੀਵਿਆ, ਜਿਹੜਾ ਉਸਨੇ ਮਾਣਿਆ, ਜਿਹੜਾ ਉਸਨੇ ਹੰਢਾਇਆ, ਉਹਦਾ ਪ੍ਰਚਾਰ। ਰਾਜਿਆਂ ਦਾ ਦੁਨੀਆ 'ਚ ਪ੍ਰਚਾਰ ਹੁੰਦਾ, ਤੁਸੀਂ ਵੇਖੋ ਬਾਦਸ਼ਾਹ ਨੇ ਕਿਸੇ ਜਗ੍ਹਾ ਤੋਂ ਲੰਘਣਾ ਹੋਵੇ ਰਸਤੇ ਬੰਦ ਹੋ ਜਾਂਦੇ ਨੇ।
ਅੱਗੇ ਅੱਗੇ ਲੋਕ ਜੈ ਜੈਕਾਰ ਕਰਦੇ, ਨਾਅਰੇ ਲਾਉਂਦੇ, ਸਤਿਕਾਰ ਦਿੰਦੇ, ਫੁੱਲਾਂ ਦੀ ਵਰਖਾ ਕਰਦੇ, ਉਹਨਾਂ ਦੀ ਐਡਵਰਟਾਈਜ਼ਮੈਂਟ ਹੁੰਦੀ, ਉਹਨਾਂ ਦੇ ਸੋਹਲੇ ਤੇ ਸਿਫਤਾਂ ਗਾਉਣ ਵਾਲੇ ਲੋਕਾਂ ਦੀ ਕਮੀ ਨਹੀਂ ਹੁੰਦੀ। ਕਿੰਨੇ ਫਾਲੋਅਰ ਇਕੱਠੇ ਹੋ ਜਾਂਦੇ। ਭਗਤ ਨੇ ਕਿਸੇ ਰਾਹ ਤੋਂ ਗੁਜ਼ਰਨਾ ਹੋਵੇ, ਪਤਾ ਹੀ ਨਹੀਂ ਹੁੰਦਾ ਕਿਸੇ ਨੂੰ, ਨਾ ਹੀ ਉਹ ਰੌਲਾ ਪਾਉਂਦਾ, ਨਾ ਕਿਸੇ ਨੂੰ ਦੱਸਦਾ ਵੀ ਮੈਂ ਭਗਤ ਹਾਂ। ਵੀ ਮੈਂ ਜਿਹੜੇ ਇਸ ਖੇਡਾਂ ਵਿੱਚ ਪਏ ਨੇ ਨਾ, ਉਹਨਾਂ ਦੇ ਪੱਲੇ ਭਗਤੀ ਨਹੀਂ ਹੁੰਦੀ। ਵੀ ਰਾਹ 'ਚ ਗੁਜ਼ਰਨਾ ਹੋਵੇ ਤੇ ਲੋਕ ਪਹਿਲਾਂ ਹੀ ਜੈ ਜੈਕਾਰ ਜੈ, ਉਹ ਸਸਤੀ ਸ਼ੋਹਰਤ ਵਾਲੇ ਲੋਕ ਹੁੰਦੇ, ਅਸੀਂ ਉਹਨਾਂ ਨੂੰ ਭਗਤ ਸਮਝ ਲੈਂਦੇ ਹਾਂ। ਕਬੀਰ ਜੀ ਜਿਸ ਰਾਹ ਤੋਂ ਗੁਜ਼ਰੇ, ਲੋਕਾਂ ਨੂੰ ਪਤਾ ਹੀ ਨਾ ਲੱਗਿਆ। ਕਬੀਰ ਜੀ ਨੇ ਜਿਹੜੀ ਜ਼ਿੰਦਗੀ ਜੀਵੀ ਬੜੀ ਸਧਾਰਨ, ਕੋਈ ਬੋਝ, ਕੋਈ ਦੁਨੀਆ ਦਾ ਵਿਖਾਵਾ ਉਹਨਾਂ ਨੇ ਨਾ ਕੀਤਾ ਨਾ ਪ੍ਰਵਾਨ ਕੀਤਾ। ਇਹੀ ਤਾਂ ਉਹਨਾਂ ਦੀ ਮਹੱਤਤਾ ਹੈ। ਬਾਕੀ ਜਿਤਨੇ ਆਪਾਂ ਵੇਖਦੇ ਹਾਂ ਅੱਜ ਦੇ ਦੌਰ ਵਿੱਚ ਵੇਖਦੇ, ਕੋਈ ਧਾਰਮਿਕ ਵਿਅਕਤੀ ਆਉਣਾ, ਦੁਨੀਆ ਕਮਲੀ ਹੋਈ ਪਈ ਹੈ। ਇੱਕ ਗਾਉਣ ਵਾਲਾ ਆ ਰਿਹਾ, ਇੱਕ ਪੋਲੀਟੀਸ਼ਨ ਆ ਰਿਹਾ, ਇੱਕ ਧਾਰਮਿਕ ਬੰਦਾ ਆ ਰਿਹਾ, ਤੁਹਾਨੂੰ ਪਹਿਰਾਵੇ ਤੋਂ ਪਤਾ ਲੱਗਦਾ ਫਾਲੋਅਰ ਤਿੰਨਾਂ ਦੇ ਇੱਕੋ ਜਿਹੇ ਹੀ ਹੁੰਦੇ ਨੇ। ਜੈ ਜੈਕਾਰ ਜੈ ਜੈਕਾਰ, ਨਾਅਰੇ ਲੱਗ ਰਹੇ, ਵਡਿਆਈਆਂ ਹੋ ਰਹੀਆਂ, ਪੈਰੀਂ ਪੈ ਰਹੇ ਨੇ। ਕੀ ਕੱਢ ਰਹੇ ਨੇ ਲੋਕ ਇਸ ਚੀਜ਼ 'ਚੋਂ? ਸਸਤੀਆਂ ਸ਼ੋਹਰਤਾਂ ਧਰਮ ਨਹੀਂ ਹੁੰਦੀਆਂ। ਧਰਮ ਦਾ ਵਾਸਾ ਹੁੰਦਾ ਸੁਰਤ ਵਿੱਚ। ਇਹ ਜਿਹੜੀ ਪ੍ਰਭਤਾ ਹੈ, ਇਹ ਤਾਂ ਰੁਕਾਵਟ ਹੈ। ਇਹ ਜਿਹੜੇ ਮਾਣ ਸਨਮਾਨ ਨੇ, ਇਹ ਤਾਂ ਹੰਕਾਰ ਦੇ ਵਾਧੇ ਦਾ ਬਾਲਣ ਨੇ। ਪਰ ਸਾਨੂੰ ਇਹ ਰੋਗ ਲੱਗ ਗਿਆ। ਇਹ ਰਾਜਨੀਤਿਕ ਲੋਕਾਂ ਨੂੰ ਹੁੰਦਾ ਸੀ, ਧਾਰਮਿਕ ਬੰਦਿਆਂ ਨੂੰ ਵੀ ਲੱਗ ਗਿਆ। ਫੁੱਲਾਂ ਦੇ ਹਾਰ ਪਵਾ ਰਹੇ ਨੇ ਲੋਕ, ਮੱਥੇ ਟੇਕ ਰਹੇ ਨੇ, ਵੀਡੀਓ ਬਣ ਰਹੀਆਂ ਨੇ, ਚੇਲੇ ਥੱਲੇ ਵਾਹਿਗੁਰੂ ਵਾਹਿਗੁਰੂ ਲਿਖ ਰਹੇ ਨੇ। ਪਤਾ ਕਿਸੇ ਨੂੰ ਕੁਝ ਨਹੀਂ। ਧਰਮ ਨਾ ਮੱਥਾ ਟਿਕਵਾਉਣ ਵਾਲੇ 'ਚ ਨਾ ਮੱਥਾ ਟੇਕਣ ਵਾਲੇ 'ਚ। ਉਹ ਵੀ ਉੱਥੇ ਹੀ ਖੜਾ ਸ਼ੋਹਰਤ ਵਿੱਚ। ਉਹ ਦੂਜਾ ਵੀ ਜਿਹੜੀ ਧਿਰ ਨਾਲ ਜੁੜਿਆ, ਉਹਦੀ ਸ਼ੋਹਰਤ ਵਧੀ ਵੇਖ ਕੇ ਉਹ ਆਪਣਾ ਆਪਣਾ ਹੰਕਾਰ ਵਧਾਈ ਬੈਠਾ। ਅਸੀਂ ਦੀਨ ਹੈ ਸੁਰਤ ਦੀ ਡੂੰਘਾਈ ਚੇਤੇ 'ਚ ਰੱਖਣਾ, ਸਾਦਗੀ, ਤਾਣ ਹੁੰਦਿਆਂ ਵੀ ਨਿਤਾਣੇ ਹੋਣਾ, ਮਾਣ ਹੁੰਦਿਆਂ ਵੀ ਨਿਮਾਣੇ ਹੋਣਾ, ਅਣ ਹੁੰਦਿਆਂ ਵੀ ਵੰਡਾ ਲੈਣਾ, ਧਰਮ ਤਾਂ ਇਹਨੂੰ ਕਹਿੰਦੇ ਨੇ।
ਆਪਾ ਜਨਾਉਣਾ ਧਰਮ ਦੀ ਨਿਸ਼ਾਨੀ ਨਹੀਂ, ਸੰਸਾਰੀ ਪੁਰਖ ਦੀ ਨਿਸ਼ਾਨੀ ਹੈ। ਕਲਗੀਧਰ ਸਾਹਿਬ ਮਹਾਰਾਜ ਨੇ ਕਿਹਾ, ਪਿਆਰਿਓ, ਕਬੀਰ ਜੀ ਨੂੰ ਤੁਸੀਂ ਇਸ ਕਰਕੇ ਜਾਣਦੇ ਹੋ ਕਿਉਂਕਿ ਉਹ ਪਰਮੇਸ਼ਰ ਵਾਲੇ ਨੇ। ਪਰਮੇਸ਼ਰ ਕਾਇਮ ਰਹੇਗਾ, ਉਹਦੇ ਪਿਆਰਿਆਂ ਦੀ ਗੱਲ ਸਦਾ ਹੀ ਦੁਨੀਆ ਚੱਲਦੀ ਰਹੇਗੀ। ਅਮੋਲਕ ਚੀਜ਼ਾਂ ਨਾਲ ਜੁੜ ਕੇ ਜੁੜੀਆਂ ਚੀਜ਼ਾਂ ਵੀ ਅਮੋਲਕ ਹੋ ਜਾਂਦੀਆਂ ਨੇ। ਜਿਵੇਂ ਕੀਮਤੀ ਹੀਰੇ ਨੂੰ ਜਿਸ ਡੱਬੀ ਵਿੱਚ ਰੱਖਿਆ ਜਾਂਦਾ, ਉਹ ਡੱਬੀ ਨੂੰ ਵੀ ਸਾਂਭਿਆ ਜਾਂਦਾ ਹੈ। ਕੀਮਤੀ ਗਹਿਣਿਆਂ ਵਾਲਾ ਪਿਟਾਰਾ ਜਿਹੜਾ ਹੈ, ਉਹਦੀ ਵੀ ਸੰਭਾਲ ਹੁੰਦੀ ਹੈ, ਸੇਫਟੀ ਨਾਲ ਹੀ ਹੋ ਜਾਂਦੀ ਹੈ। ਠੀਕ ਇਸੇ ਤਰ੍ਹਾਂ ਜਿਸ ਹਿਰਦੇ ਵਿੱਚ ਉਹਦਾ ਅਮੋਲਕ ਨਾਮ ਵਸਦਾ, ਉਹ ਹਿਰਦਾ ਵੀ ਅਮੋਲਕ ਹੈ, ਉਹ ਦੇਹੀ ਵੀ ਸੁਚੱਜੀ ਹੈ, ਉਹ ਥਾਂ ਵੀ ਸਤਿਕਾਰ ਦੀ ਪਾਤਰ ਹੈ। ਹਜ਼ੂਰ ਮਹਾਰਾਜ ਫਰਮਾ ਰਹੇ, ਕਬੀਰ ਸੋਈ ਕੁਲ ਭਲੀ। ਕਬੀਰ ਜੀ ਕਹਿੰਦੇ ਦੁਨੀਆ ਆਪਣੀ ਕੁੱਲ ਦੀ ਵਡਿਆਈ ਕਰਦੀ ਹੈ। ਲੋਕਾਂ ਨੇ ਆਪਾਂ ਕੁੱਲਾਂ ਦੇ ਨਾਂ ਰੱਖੇ ਹੋਏ ਨੇ, ਸਾਡਾ ਆਹ ਪਰਿਵਾਰ, ਦੂਜਾ ਕਹਿੰਦਾ ਮੇਰਾ ਆਹ ਪਰਿਵਾਰ, ਤੀਜਾ ਕਹਿੰਦਾ ਮੇਰੀ ਇਹ ਜਾਤ, ਚੌਥਾ ਕਹਿੰਦਾ ਮੇਰੀ ਬਰਾਦਰੀ। ਅਸੀਂ ਇਹਨਾਂ ਚੀਜ਼ਾਂ 'ਚ ਕੋਈ ਕਿਸੇ ਦੀ ਵਡਿਆਈ ਤੋਂ ਮੁਤਾਸਰ ਨਹੀਂ। ਮੇਰੀ ਕੁੱਲ ਕੀ ਹੈ, ਇਹਦੇ ਨਾਲ ਤੁਹਾਨੂੰ ਕੋਈ ਲੈਣ ਦੇਣ ਨਹੀਂ। ਤੁਹਾਡੀ ਜਾਤ ਬਰਾਦਰੀ ਕਿੰਨੀ ਉੱਚੀ ਹੈ, ਇਹਦੇ ਨਾਲ ਮੈਨੂੰ ਕੁਝ ਨਹੀਂ ਮਿਲਣਾ, ਤੇ ਮਿਲਣਾ ਉਹਨੂੰ ਵੀ ਕੁਝ ਨਹੀਂ ਜਿਹੜਾ ਵਡਿਆ ਰਿਹਾ ਵੀ ਮੇਰੀ ਕੁੱਲ ਬੜੀ ਵੱਡੀ, ਫਿਰ ਕੀ ਹੋ ਜਾਏਗਾ? ਮੰਨ ਲਓ ਮੇਰੀ ਕੁੱਲ ਵੱਡੀ ਹੋਈ, ਫਿਰ ਦੁਨੀਆ ਮੇਰੀ ਗੁਲਾਮੀ ਕਰੇ ਹੁਣ, ਮੇਰਾ ਖਾਨਦਾਨ ਉੱਚਾ, ਫਿਰ ਕੀ ਹੋਵੇ? ਲੋਕ ਆਪਣੇ ਕੰਮ ਛੱਡ ਕੇ ਤੇ ਮੇਰੇ ਉੱਤੇ ਫੁੱਲਾਂ ਦੀ ਵਰਖਾ ਕਰਨ ਲੱਗ ਜਾਣ, ਕੀ ਫਾਇਦਾ ਹੈ? ਜੇ ਮੇਰਾ ਕਰਮ ਨਖੇਧ ਹੈ, ਮੇਰੀ ਕੁੱਲ ਕੀ ਕਰੇਗੀ, ਮੇਰੀ ਬਰਾਦਰੀ ਕੀ ਕਰੇਗੀ, ਮੇਰਾ ਖਾਨਦਾਨ ਕੀ ਕਰੇਗਾ? ਇਹ ਲੋਕ ਲਾਜ ਦੀਆਂ ਵਡਿਆਈਆਂ ਜਿਹੜੀਆਂ ਨੇ, ਇਹਨਾਂ ਨੂੰ ਹਜ਼ੂਰ ਨੇ ਤੁੱਛ ਕਿਹਾ, ਕੋਈ ਫਰਕ ਨਹੀਂ ਪੈਂਦਾ। ਹਜ਼ੂਰ ਕਹਿੰਦੇ ਆਪਣਾ ਅਮਲ ਉੱਚਾ ਕਰ, ਕਰਮ ਉੱਚਾ ਕਰ, ਸੁਰਤ ਉੱਚੀ ਕਰ। ਤੂੰ ਦੁਨੀਆ ਕੋਲੋਂ ਵਡਿਆਈਆਂ ਚਾਹੁੰਦਾ, ਮੇਰੀ ਕੁੱਲ ਵੱਡੀ, ਮੈਨੂੰ ਸਤਿਕਾਰ ਦਿਓ, ਮੇਰਾ ਖਾਨਦਾਨ ਵੱਡਾ, ਮੈਨੂੰ ਰਿਸਪੈਕਟ ਦਿਓ, ਇਹ ਭੀਖ ਮੰਗਣੀ ਛੱਡ ਦੇ। ਸਤਿਕਾਰ ਦੀ ਭੀਖ, ਆਦਰ ਦੀ ਭੀਖ, ਉਮੀਦਾਂ ਪਾਲਦਾ, ਉਹ ਵੀ ਮੇਰੇ ਅੱਗੇ ਝੁਕੇ, ਫਲਾਨਾ ਵੀ ਰਿਸਪੈਕਟ ਕਰੇ, ਢਮਕਾਣ, ਤੂੰ ਇਹਨਾਂ ਛੋਟਾ ਕਿਉਂ ਹੁੰਦਾ ਹੈ? ਜੇ ਕੋਈ ਤੇਰਾ ਸਤਿਕਾਰ ਨਹੀਂ ਕਰੇਗਾ, ਆਦਰ ਨਹੀਂ ਕਰੇਗਾ, ਤੇਰੀ ਕੁੱਲ ਨਹੀਂ ਵਡਿਆਏਗਾ, ਤੇਰਾ ਖਾਨਦਾਨ ਨਹੀਂ ਵਡਿਆਏਗਾ, ਤੇ ਕੀ ਤੂੰ ਛੋਟਾ ਹੋ ਜਾਏਗਾ? ਫਿਰ ਤੂੰ ਵੱਡਾ ਕਾਹਦਾ ਹੋਇਆ? ਜੇ ਲੋਕਾਂ ਦੇ ਸਤਿਕਾਰ ਨਾਲ ਹੀ ਤੂੰ ਵੱਡੇ ਹੋਣਾ ਹੈ, ਫਿਰ ਤੂੰ ਖੁਦ ਕੀ ਹੋਇਓ?
ਪਾਤਸ਼ਾਹ ਜੀ ਕਹਿ ਰਹੇ ਨੇ, ਮੈਂ ਉਸ ਕੁਲ ਨੂੰ, ਉਸ ਬਰਾਦਰੀ ਨੂੰ, ਉਸ ਖਾਨਦਾਨ ਨੂੰ ਮੈਂ ਕੋਈ ਮਾਨਤਾ ਨਹੀਂ ਦਿੰਦਾ, ਮੈਂ ਤਾਂ ਉਸ ਕੁਲ ਨੂੰ ਭਲੀ ਕਹਿੰਦਾ ਵੀ ਚੰਗੀ ਹੈ। ਜਾ ਕੁਲ ਹਰ ਕੋ ਦਾਸ। ਹੇ ਭਾਈ, ਜੇ ਤੂੰ ਪਰਮੇਸ਼ਰ ਦੇ ਨਾਮ ਨਾਲ ਜੁੜਿਆ, ਮੈਂ ਰੱਬ ਦੇ ਨਾਮ ਵਾਲੀ ਕੁਲ ਨੂੰ ਚੰਗਾ ਮੰਨਦਾ, ਉਹ ਕੁਲ ਭਲੀ ਏ। ਜਾਨੀ ਉਹ ਭਗਤਾਂ ਦੀ ਕੁਲ ਕਿਹੜੀ ਏ? ਭਗਤੀ। ਬੰਦੇ ਦੀ ਕੁਲ ਕਿਹੜੀ ਏ? ਬੰਦਗੀ। ਚੇਤੇ ਚ ਰੱਖੀਏ, ਭਗਤ ਦੀ ਕੁਲ ਸੰਸਾਰੀ ਨਹੀਂ ਹੁੰਦੀ। ਜਦੋਂ ਮੈਂ ਭਗਤੀ ਵਿੱਚ ਜੁੜਿਆ, ਪਰਮੇਸ਼ਰ ਦੇ ਨਾਮ 'ਚ ਜੁੜਿਆ, ਮੇਰੀ ਕੁਲ ਭਗਤਾਂ ਵਾਲੀ ਹੋ ਗਈ। ਨਾਮਦੇਵ ਸਾਹਿਬ, ਕਬੀਰ ਜੀ ਮਹਾਰਾਜ, ਉਹਨਾਂ ਦੀ ਕੁਲ ਸੰਸਾਰੀ ਨਹੀਂ ਰਹੀ, ਉਹਨਾਂ ਦੀ ਕੁਲ ਪਰਮੇਸ਼ਰ ਦੀ ਕੁਲ, ਰੱਬ ਦੇ ਪੁੱਤਰ ਹੋ ਗਏ, ਰੱਬ ਦੇ ਬੰਦੇ ਹੋ ਗਏ। ਪਰ ਨਾਲ ਹੀ ਕਹਿੰਦੇ ਨੇ, ਜੇ ਕੁਲ ਦਾਸ ਨੇ ਉਪਜੈ ਸੋ ਕੁਲ ਢਾਕ ਪਲਾਸ। ਪਰ ਜਿਹੜੇ ਦੁਨਿਆਵੀ ਲੋਕ ਆਪਣੀ ਕੁਲ ਦੀ ਵਡਿਆਈ ਕਰਦੇ ਨੇ, ਮੇਰੀ ਆਹ ਕੁਲ ਹੈ, ਮੇਰਾ ਖਾਨ, ਕਹਿੰਦੇ ਨੇ ਇਹ ਤਾਂ ਢਾਕ ਪਲਾ, ਇੱਕ ਰੁੱਖ ਹੁੰਦਾ ਹੈ, ਨਿਕੰਮਾ ਜਿਹਾ ਬੂਟਾ, ਉਹਨੂੰ ਨਾ ਕੋਈ ਫੁੱਲ ਲੱਗਦਾ, ਨਾ ਕੋਈ ਫਲ ਲੱਗਦਾ, ਨਾ ਉਹ ਕਿਸੇ ਨੂੰ ਛਾਂ ਦਿੰਦਾ, ਨਾ ਉਹਦੀ ਬਹੁਤੀ ਉਮਰ ਹੁੰਦੀ ਹੈ। ਐਸੇ ਬੂਟੇ ਆਪਾਂ ਵੇਖਦੇ ਹਾਂ ਉਜਾੜ ਬੀਆਬਾਨਾਂ 'ਚ, ਤਪਸ਼ ਵਿੱਚ ਉੱਗਦੇ ਨੇ, ਕਿਸੇ ਨੂੰ ਕੋਈ ਲੈਣ ਦੇਣ, ਨਾ ਉਹਨੂੰ ਪਸ਼ੂ ਖਾਂਦਾ, ਨਾ ਉਹਨੂੰ ਕੋਈ ਫੁੱਲ ਲੱਗਦਾ ਹੈ, ਨਾ ਉਹਨੂੰ ਕੋਈ ਫਲ ਲੱਗਦਾ ਹੈ, ਨਾ ਉਹਦਾ ਕੋਈ ਲਾਭ ਹੁੰਦਾ ਹੈ। ਢਾਕ ਪਲਾਹ ਦਾ ਉਹ ਬੂਟਾ। ਕਹਿੰਦੇ ਨੇ ਦੁਨੀਆ ਦੀ ਕੁੱਲ ਦੀ ਵਡਿਆਈ ਤੇ ਸਿਫਤ ਕਰਨ ਵਾਲੇ ਜੇ ਪਰਮੇਸ਼ਰ ਦੇ ਨਾਮ ਤੋਂ ਟੁੱਟੇ ਆਪਣੀਆਂ ਵਡਿਆਈਆਂ 'ਚ ਜੁੜੇ ਹੋਏ ਨੇ, ਉਹ ਕੁੱਲਾਂ, ਉਹ ਖਾਨਦਾਨ, ਉਹ ਬਰਾਦਰੀਆਂ ਤੇ ਢਾਕ ਪਲਾਹ ਦੇ ਬੂਟੇ ਵਰਗੀਆਂ ਨੇ, ਜਿਨ੍ਹਾਂ ਤੋਂ ਕਿਸੇ ਨੂੰ ਕੋਈ ਫਾਇਦਾ ਨਹੀਂ, ਬਸ ਫੋਕੀ ਵਡਿਆਈ ਹੈ। ਅਗਲੇਰਾ ਬਚਨ ਕਹਿੰਦੇ ਨੇ, ਕਬੀਰ ਹੈ ਗਏ ਬਾਹਨ ਸਗਨ ਘਨ। ਹੈ ਹੈ ਸ਼ਬਦ ਤੋਂ ਬਣਿਆ, ਜਿਸ ਦਾ ਅਰਥ ਹੈ, ਸੰਸਕ੍ਰਿਤ ਦਾ ਸ਼ਬਦ ਹੈ ਘੋੜੇ, ਗਏ ਹਾਥੀ, ਜਿਨ੍ਹਾਂ ਦੇ ਕੋਲ ਬਹੁਤ ਸਾਰੇ ਘੋੜੇ ਤੇ ਹਾਥੀ। ਪੁਰਾਣੇ ਬਾਦਸ਼ਾਹਾਂ ਦੀ, ਅਮੀਰ ਲੋਕਾਂ ਦੀ ਤਸਵੀਰ ਖਿੱਚੀ ਏ ਭਗਤ ਕਬੀਰ ਜੀ ਮਹਾਰਾਜ ਨੇ। ਬਾਹਨ ਵਾਹਨ ਬੱਗੀਆਂ, ਜਿਨ੍ਹਾਂ ਤੇ ਅੱਗੇ ਘੋੜੇ ਜੋਏ ਜਾਂਦੇ ਨੇ, ਜਿਨ੍ਹਾਂ ਕੋਲ ਬੜੇ ਚੰਗੇ ਰਥ ਨੇ, ਬੈਲੀਆਂ ਨੇ, ਬੱਗੀਆਂ ਨੇ, ਘੋੜੇ ਨੇ, ਹਾਥੀ ਨੇ, ਇੰਨਾ ਵੱਡਾ ਸਟੇਟਸ ਹੈ ਜਿਨ੍ਹਾਂ ਦਾ, ਬਾਦਸ਼ਾਹੀ, ਅਮੀਰੀ। ਲਾਖ ਤਜਾ ਫਹਿਰਾਹੇ, ਲੱਖਾਂ ਧਵਜ ਝੰਡੇ ਜਿਨ੍ਹਾਂ ਦੇ ਝੂਲ ਰਹੇ ਨੇ ਸਾਰੇ ਪਾਸੇ, ਉਹਨਾਂ ਦਾ ਨਾਮ ਹੈ, ਉਹਨਾਂ ਦਾ ਰਾਜ ਹੈ, ਉਹਨਾਂ ਦਾ ਜ਼ੋਰ ਤੇ ਹੁਕਮ ਹੈ।
ਮਹਾਰਾਜ ਕਹਿੰਦੇ ਮੈਨੂੰ ਇਹ ਨਹੀਂ ਚਾਹੀਦਾ। ਕਬੀਰ ਜੀ ਕਹਿੰਦੇ ਮੈਂ ਇਹਦੇ ਬਰਾਬਰ, ਜੇ ਮੈਨੂੰ ਕੋਈ ਆਖੇ ਨਾ ਸਾਰਾ ਕੁਝ ਲੈ ਲਓ, ਮੈਂ ਆਖਾਂਗਾ ਨਹੀਂ, ਆਹ ਸੁੱਖ ਤੇ ਭਿੱਖਿਆ ਪੜੀ, ਇਹਦੇ ਨਾਲੋਂ ਲੋੜ ਵੇਲੇ ਕਿਸੇ ਕੋਲੋਂ ਲੈ ਕੇ ਖਾ ਲੈਣਾ ਜ਼ਿਆਦਾ ਚੰਗਾ ਹੈ। ਕਿਸੇ ਪਿਆਰੇ ਦੀ, ਕਿਸੇ ਚਾਹੁਣ ਵਾਲੇ ਦੀ ਮਦਦ ਲੈ ਕੇ ਨਾ, ਵੀ ਬੰਦਾ ਭੁੱਖਾ ਹੋਵੇ ਤੇ ਕਿਸੇ ਡੰਗ ਰੋਟੀ ਮੰਗ ਕੇ ਖਾ ਲੈਣੀ ਚੰਗੀ ਹੈ, ਇਹੋ ਜਿਹਾ ਸੁੱਖ ਮੈਨੂੰ ਨਹੀਂ ਭਾਉਂਦਾ। ਆਖਿਆ ਜੀ ਕਿਉਂ? ਕਹਿੰਦੇ ਨੇ ਜੇ ਇਸ ਅਮੀਰੀ, ਇਸ ਸ਼ਾਨੋ ਸ਼ੌਕਤ, ਵਡਿਆਈ ਤੇ ਪ੍ਰਭੁਤਾ ਵਿੱਚ ਰਹਿੰਦਿਆਂ ਪਰਮੇਸ਼ਰ ਭੁੱਲਿਆ ਹੋਇਆ ਹੈ, ਮੈਨੂੰ ਇਹ ਪ੍ਰਭੁਤਾ ਹੀ ਨਹੀਂ ਚਾਹੀਦੀ। ਮੈਂ ਉਸ ਗਰੀਬੀ ਨੂੰ ਚੰਗਾ ਮੰਨਾਂਗਾ ਜੋ ਹਰ ਸਿਮਰਤ ਦਿਨ ਜਾਏ। ਮੇਰਾ ਹਰ ਪਲ, ਹਰ ਵਕਤ, ਹਰ ਦਿਨ, ਹਰ ਘੜੀ ਉਸ ਪਰਮੇਸ਼ਰ ਦੀ ਯਾਦ ਵਿੱਚ ਗੁਜ਼ਰੇ, ਭਾਵੇਂ ਗਰੀਬੀ ਵਾਲੀ ਹੀ ਹੋਵੇ, ਮੈਨੂੰ ਗਰੀਬੀ ਉਸ ਅਮੀਰੀ ਨਾਲੋਂ ਕਿਤੇ ਜ਼ਿਆਦਾ ਚੰਗੀ ਹੈ ਜਿਸ ਅਮੀਰੀ ਵਿੱਚ ਬੰਦੇ ਨੂੰ ਪਰਮੇਸ਼ਰ ਵਿਸਰ ਜਾਂਦਾ ਹੈ, ਰੱਬ ਭੁੱਲ ਜਾਂਦਾ ਹੈ। ਤੇ ਜਿੱਥੇ ਉਹ ਨਹੀਂ, ਉੱਥੇ ਦਿਲ ਦਾ ਸਕੂਨ ਨਹੀਂ, ਸੁਰਤ ਦਾ ਟਿਕਾਓ ਨਹੀਂ, ਜੀਵਨ 'ਚ ਠਹਿਰਾਓ ਨਹੀਂ। ਦੌਲਤਾਂ ਦੇ ਅੰਬਾਰ ਤੇ ਹੁੰਦੇ ਨੇ, ਮਨੁੱਖ ਅੰਦਰੋਂ ਖਾਲੀ ਹੁੰਦਾ ਹੈ, ਬੰਦਾ ਅੰਦਰੋਂ ਭਟਕਿਆ ਹੈ, ਪਰੇਸ਼ਾਨ ਹੈ, ਬੋਝ ਚੁੱਕੇ ਹੋਏ ਨੇ, ਜੀਵਨ ਦਾ ਕੋਈ ਸਕੂਨ ਨਹੀਂ। ਇਹੋ ਜਿਹੀ ਪਦਾਰਥਕ ਚਕਾਚੌਂਧ ਦੀ ਜ਼ਿੰਦਗੀ ਨਾਲੋਂ ਮੈਂ ਗੁਰਬਤ ਨੂੰ, ਗਰੀਬੀ ਤੇ ਥੋੜਾਂ ਵਤੇ ਜੀਵਨ ਨੂੰ ਪਹਿਲ ਦਿਆਂਗਾ। ਸ਼ਰਤ ਇਹ ਹੈ ਵੀ ਉਸ ਥੋੜ੍ਹ ਵਤੇ ਜੀਵਨ ਦੇ ਵਿੱਚ ਵੀ ਜੇ ਪਰਮੇਸ਼ਰ ਦੀ ਯਾਦ ਮੇਰੇ ਪੱਲੇ ਵਿੱਚ ਹੈ, ਮੇਰੇ ਹਿਰਦੇ ਵਿੱਚ ਹੈ, ਤਾਂ ਮੈਂ ਉਹਨਾਂ ਪਲਾਂ ਨੂੰ ਕੀਮਤੀ ਮੰਨਦਾ, ਉਸ ਜੀਵਨ ਨੂੰ ਉੱਤਮ ਜਾਣਦਾ। ਸਾਹਿਬ ਕਿਰਪਾ ਕਰਨ, ਅਗਲੇਰੇ ਬਚਨ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਸਾਹਿਬ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨ। ਅਦਬ ਨਾਲ ਗੁਰੂ ਫਤਿਹ ਨਾਲ ਸਾਂਝ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।